ਸਤਿਗੁਰੂ ਨਾਲ ਤੇਰੀ ਲੀਲਾ ਨਾਰੀਏ ਇਹ ਜਲਾਲ ਮੇਰੀ ਦੁਨੀਆ ਸਾਨੀਏ ਸਤਿਗੁਰੂ ਨਾਲ ਵਦਕੇ ਠੱਕ ਸਿਆਣੇ ਨੇ ਤੂੰ ਖੁਸ਼ੀ ਆ ਦੇ ਕੇ ਤਹਾਂ ਚਲਾਦਾ ਸਹਿਬ ਜਸਨੋ ਆ ਦੇ ਕਿਰਤੁ ਕੋ ਮਾਰੀ ਕੰਦਰ ਸੇ ਆਇਓ ਤੇਰੇ ਸ਼ਬਹਰ ਘਪਰੀ ਹੈ ਸੰਗੁਰ ਨਾਨਕ ਤੇਰੀ ਨੀਲਾ ਨਰੀਏ ਉਹਦੇ ਨਾਲੋਂ ਵਦਕੇ ਹੁਣ ਵੀਰਾ ਕ੍ਰਿਸ਼ਨ ਊਂ ਕਮੋਦੇ ਵਰਦੇ ਝੂਠੇ ਆਸ਼ਕ ਨੇ ਇਹ ਥੋਲਾ ਕੇ ਛੱਡ ਜਾਣਾ ਕੀ ਸਰਦਾਰੀ ਥੋਲਾ ਕੇ ਛੱਡ ਜਾਣਾ ਕੀ ਦਿਲਦਾਰੀ ਹੈ गाने <laughs> गु <laughs> <laughs>